ਸਮਾਣਾ ਵਿੱਚ ਪੰਜਾਬ ਮੁਲਾਜ਼ਮ ਫਰੰਟ ਦੇ ਮੁਲਾਜ਼ਮਾਂ ਵੱਲੋਂ ਅੱਜ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ ਦੇ ਦਫ਼ਤਰ ਅੱਗੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਫਰੰਟ ਦੇ ਆਗੂ ਹਰਦੀਪ ਸਿੰਘ ਤੇ ਜਗਤਾਰ ਲਾਲ ਨੇ ਦੱਸਿਆ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਸਹੁੰ ਚੱਕਣ ਵਾਲੇ ਭਗਵੰਤ ਮਾਨ ਨੇ ਹੁਣ ਤੱਕ ਆਪਣਾ ਵਾਅਦਾ ਪੂਰਾ ਨਹੀਂ ਕੀਤਾ ਤੇ ਨਾ ਹੀ ਸਾਡੇ ਨਾਲ ਕੋਈ ਮੀਟਿੰਗ ਕੀਤੀ। ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਲਈ ਪੰਜਾਬ ਸਰਕਾਰ ਨੇ ਲਿਖਤੀ ਮਤਾ ਪਾਇਆ ਸੀ, ਪਰ ਹੁਣ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਗਈ, ਬਲਕਿ ਆਮ ਆਦਮੀ ਪਾਰਟੀ ਵੱਲੋਂ ਹੋਰ ਸਟੇਟਾਂ ਵਿੱਚ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਪੰਜਾਬ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਗਈ। ਝੂਠ ਬੋਲਣ ਵਾਲੀ ਆਮ ਆਦਮੀ ਪਾਰਟੀ ਨੂੰ ਆਪਣੀ ਜ਼ਮਾਨਤ ਜ਼ਬਤ ਕਰਵਾਉਣੀ ਪਈ। ਹੁਣ ਲੋਕ ਸਭਾ ਚੋਣਾਂ 'ਚ ਇਹਨਾਂ ਨੂੰ ਜਵਾਬ ਦਿੱਤਾ ਜਾਏਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਪੰਜਾਬ ਮੁਲਾਜ਼ਮ ਪੈਨਸ਼ਨਰ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ। ਪੰਜਾਬ ਸਰਕਾਰ ਹਾਏ ਹਾਏ।
ਮਿਸ਼ਨ ਦੇ ਸਰਕਲ ਦੇ ਜਥੇਬੰਦਕ ਸਕੱਤਰ ਜੀ। ਹਾਂਜੀ।
ਤੁਹਾਡਾ ਸਮਰਥਨ ਇਹਨਾਂ ਨੂੰ?
ਹਾਂਜੀ, ਹਾਂਜੀ, ਪੂਰਾ ਸਮਰਥਨ।
ਇਹ ਜਿੰਨੇ
ਜਿਹੜੀ ਸਰਕਾਰ ਹੈ, ਜਥੇਬੰਦੀਆਂ ਨੂੰ ਮੀਟਿੰਗਾਂ ਦੇ ਕੇ ਉਹ ਮੀਟਿੰਗਾਂ ਤੋਂ ਮੁੱਕਰ ਜਾਣਾ ਅਤੇ ਕੋਈ ਵੀ ਉਹਨਾਂ ਦਾ ਜਿਹੜਾ ਹੱਲ ਹੈ ਉਹ ਨਾ ਕੱਢਣਾ। ਅਸੀਂ ਅੱਕ ਕੇ ਇਹ ਸੜਕਾਂ ਦੇ ਉੱਤੇ ਉਤਰੇ ਹਾਂ। ਅੱਜ ਸਮੁੱਚੇ ਪੰਜਾਬ ਦਾ ਜਿਹੜਾ ਮੁਲਾਜ਼ਮ ਹੈ ਤੇ ਪੈਨਸ਼ਨਰ ਹੈ, ਅੱਜ ਇੱਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਨੂੰ ਦੱਸ ਦੇਵਾਂਗੇ ਕਿ ਪਹਿਲਾਂ ਮਨਪ੍ਰੀਤ ਬਾਦਲ ਦੇ ਨਾਲ ਜੋ ਬਣੀ ਹੈ, ਜਿਨ੍ਹਾਂ ਦੇ ਕਾਂਗਰਸੀ ਜਿਹੜੇ ਲੀਡਰ ਸੀ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹਨਾਂ ਦੀਆਂ ਵੀ
ਠੀਕ ਹੈ।
ਤਾਂ ਸਾਡੇ ਯੂਨੀਅਨ ਨੇ ਵੱਖ-ਵੱਖ ਅਦਾਰਿਆਂ ਦੇ ਵਿੱਚ ਸਟ੍ਰਾਈਕ ਕੀਤੀ ਹੋਈ ਆ ਤੇ ਜਿੱਦਾਂ ਵੀ ਸਾਨੂੰ ਸਾਡੀ ਯੂਨੀਅਨ ਦੇ ਟਾਈਮ ਮਿਲੂਗਾ, ਜਿੱਦਾਂ ਜਿੱਦਾਂ ਪ੍ਰੋਗਰਾਮ ਆ ਰਹੇ ਨੇ, ਹੁਣ 14 ਤੇ 15 ਦਾ ਪ੍ਰੋਗਰਾਮ ਸੀਗਾ, 14 ਤਰੀਕ ਨੂੰ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਸੀਗਾ ਤੇ 15 ਤਰੀਕ ਨੂੰ ਜਿੱਥੇ ਜਿੱਥੇ ਸਾਡੇ ਮੰਤਰੀ ਸਾਹਿਬਾਨ, ਐਮਐਲਏ ਨੇ, ਉਹਨਾਂ ਦੇ ਘਰਾਂ ਦੇ ਬਾਹਰ, ਉਹਨਾਂ ਦੇ ਦਫ਼ਤਰਾਂ ਦੇ ਬਾਹਰ ਪੁਤਲਾ ਫੂਕ ਮੁਜ਼ਾਹਰੇ ਚੱਲ ਰਹੇ ਆ।
ਠੀਕ ਹੈ।
ਇਸੇ ਤਰ੍ਹਾਂ ਕਰਾਂਗੇ।
ਧਰਮਪਾਲ।
ਆਰਬੀਆਈ ਦੇ, ਕਿਉਂਕਿ ਆਰਬੀਆਈ ਸਰਕਾਰ ਤੋਂ ਬਾਹਰ ਨਹੀਂ। ਅਸੀਂ ਇਸ ਮਾਮਲੇ 'ਚ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੋਨਾਂ ਨੂੰ ਦੋਸ਼ੀ ਮੰਨਦੇ ਹਾਂ। ਦੋਨਾਂ ਦੀ ਨੀਤ ਦੇ ਵਿੱਚ ਖੋਟ ਆ। ਜੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਹੋ ਸਕਦੀ ਤਾਂ ਫਿਰ ਸਾਡੇ ਮੈਂਬਰ ਆਫ ਪਾਰਲੀਮੈਂਟ, ਐਮਐਲਏ ਸਾਡੇ, ਉਹਨਾਂ ਤੇ ਕਿਸ ਆਧਾਰ ਤੇ ਲਾਗੂ ਹੈਗੀ ਆ? ਉਹ ਪੁਰਾਣੀ ਪੈਨਸ਼ਨ ਦਾ ਆਨੰਦ ਲੈਣ ਤੇ ਬਹੁਤ ਸਾਰੇ ਮਾਮਲੇ ਇਸ ਤਾਂ ਇੱਕ ਤੋਂ ਵੱਧ ਪੈਨਸ਼ਨਾਂ ਨੇ।
इसका जवाब आने वाले समय में किस तरह है?
ਆਉਣ ਵਾਲੇ ਸਮੇਂ ਦੇ ਵਿੱਚ ਲਾਜ਼ਮੀ ਤੌਰ ਤੇ ਪੰਜਾਬ ਦੇ ਮੁਲਾਜ਼ਮ ਸੈਂਟਰ ਦੇ ਖਿਲਾਫ ਵੀ ਤੇ ਪੰਜਾਬ ਸਰਕਾਰ ਜਿਨ੍ਹਾਂ ਨੇ ਗਰੰਟੀ ਦਿੱਤੀ ਸੀ, ਇਸ ਦੇ ਖਿਲਾਫ ਵੀ ਵੱਡੇ ਪੱਧਰ ਤੇ ਅੰਦੋਲਨ ਕਰਨਗੇ, ਕਿਉਂਕਿ ਇਹ ਸਰਕਾਰ ਨੇ ਤਾਂ ਨੋਟੀਫਿਕੇਸ਼ਨ ਵੀ ਕਰ ਦਿੱਤਾ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ।
ਹੈਰਾਨੀ ਦੀ ਗੱਲ ਕਿ ਨੋਟੀਫਿਕੇਸ਼ਨ ਕਰਕੇ ਦੂਜੀਆਂ ਸਟੇਟਾਂ 'ਚ ਪ੍ਰਚਾਰ ਵੀ ਦਿੱਤਾ। ਸਾਡੇ ਮੁਲਾਜ਼ਮ ਜਦੋਂ ਨੈਸ਼ਨਲ ਲੈਵਲ ਤੇ ਕਿਸੇ ਇਕੱਠ 'ਚ ਜਾਂਦੇ ਨੇ, ਉੱਥੇ ਸਵਾਲ ਹੁੰਦਾ ਕਿ ਤੁਸੀਂ ਇੱਥੇ ਕੀ ਕਰਦੇ ਹੋ, ਪੰਜਾਬ 'ਚ ਤਾਂ ਲਾਗੂ ਹੋ ਗਈ। ਕਹਿਣ ਦਾ ਭਾਵ ਜਿਹੜਾ ਵੱਡੇ ਪੱਧਰ ਤੇ ਇਸ਼ਤਿਹਾਰਬਾਜ਼ੀ ਕਰਕੇ ਇਹਨਾਂ ਨੇ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਬਣਾ ਕੇ ਪੇਸ਼ ਕੀਤਾ ਹੈਗਾ। ਦੂਜੀਆਂ ਸਟੇਟਾਂ 'ਚ ਇਹ ਜਚਾ ਰਹੇ ਨੇ ਗੱਲ, ਪਰ ਦੂਜੀਆਂ ਸਟੇਟਾਂ 'ਚ ਵੀ ਪੰਜਾਬ ਦੇ ਜਿਹੜੇ ਵਿੱਚ ਹੋ ਰਹੇ ਅੰਦੋਲਨ ਨੇ, ਉਹਨਾਂ ਦੀ ਆਵਾਜ਼ ਪਹੁੰਚ ਰਹੀ ਹੈ। ਦੂਜੀਆਂ ਸਟੇਟਾਂ 'ਚ ਜਿਸ ਰੂਪ 'ਚ ਆਵਾਜ਼ ਪਹੁੰਚੀ ਕਿ ਪੰਜਾਬ 'ਚ ਕੀ ਕੀਤਾ, ਲੱਖਾਂ ਕਰੋੜਾਂ ਰੁਪਏ ਦੇ ਇਸ਼ਤਿਹਾਰ ਲਾ ਕੇ ਵੀ ਦੂਜੀਆਂ ਸਟੇਟਾਂ 'ਚ ਜ਼ਮਾਨਤਾਂ ਜ਼ਬਤ ਹੋਈਆਂ ਆਮ ਆਦਮੀ ਪਾਰਟੀ ਦੀਆਂ।
ਹਾਂ, ਤੇ
ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਸੀ, ਪੁਰਾਣੀ ਪੈਨਸ਼ਨ ਲਾਗੂ ਕਰਨ ਦਾ ਵਾਅਦਾ ਸੀ, ਡੀਏ ਦੇ ਰਹਿੰਦੇ ਬਕਾਏ ਦੇਣ ਦਾ ਵਾਅਦਾ ਸੀ, ਮਾਣ ਭੱਤਾ ਵਰਕਰਾਂ ਦਾ ਮਾਣ ਭੱਤਾ ਡਬਲ ਕਰਨ ਦਾ ਵਾਅਦਾ ਸੀ, ਕੇਂਦਰੀ ਸਕੇਲਾਂ ਦੀ ਬਜਾਏ ਪੰਜਾਬ ਦੇ ਸਕੇਲਾਂ ਤੇ ਭਰਤੀ ਦਾ ਸੀ, ਪਰਖ ਕਾਲ ਦੇ ਸਮੇਂ 'ਚ ਘੱਟ ਤਨਖਾਹ ਦੀ ਬਜਾਏ ਪੂਰੀ ਤਨਖਾਹ ਤੇ ਭਰਤੀ ਦਾ ਵਾਅਦਾ ਸੀ। ਪਰ ਇਹ ਸਰਕਾਰ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਸਾਡੇ ਰਿਟਾਇਰੀ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਕਿ ਤੁਹਾਡੇ ਤੇ ਪਿਛਲੀ ਸਰਕਾਰ ਜਿਹੜੀ ਠੱਗੀ ਮਾਰ ਗਈ, 2.59 ਦਾ ਗੁਣਾਂਕ ਅਸੀਂ ਲਾਗੂ ਕਰਾਂਗੇ। ਪਰ ਅਫਸੋਸ ਦੀ ਗੱਲ, ਇਹਨਾਂ ਵਾਅਦਿਆਂ ਤੇ ਗਰੰਟੀਆਂ ਦੇ ਵਿੱਚੋਂ ਨਾ ਕੋਈ ਵਾਅਦਾ ਤੇ ਨਾ ਕੋਈ ਗਰੰਟੀ ਅੱਜ ਤੱਕ ਪੂਰਾ ਕੀਤਾ, ਜਿਸ ਕਰਕੇ ਪੰਜਾਬ ਦੇ ਮੁਲਾਜ਼ਮਾਂ 'ਚ, ਪੈਨਸ਼ਨਰਾਂ 'ਚ ਤੇ ਮਾਣ ਭੱਤਾ ਵਰਕਰਾਂ 'ਚ ਸਰਕਾਰ ਪ੍ਰਤੀ ਰੋਸ ਆ। ਸਾਂਝੇ ਫਰੰਟ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ
ਆਰਬੀਆਈ ਨੇ ਵੀ।